ਕੁਰਾਲੀ ਦੇ ਵਾਰਡ ਨੰਬਰ 12 ਦੇ ਇੱਕ ਘਰ ਵਿੱਚ ਹੋਈ ਚੋਰੀ। ਪਰਿਵਾਰ ਗਿਆ ਸੀ ਸਤਸੰਗ ਸੁਣਨ, ਚੋਰ ਸੋਨਾ, ਚਾਂਦੀ, ਨਕਦੀ ਲੈ ਹੋਏ ਰਫੂ ਚੱਕਰ। ਕੁਰਾਲੀ ਦੇ ਵਿੱਚ ਚੋਰਾਂ ਦਾ ਬੋਲਬਾਲਾ ਹੈ ਤੇ ਅਕਸਰ ਰੋਜ਼ਾਨਾ ਹੀ ਕਿਸੇ ਦੇ ਨਾ ਕਿਸੇ ਘਰ ਦੇ ਵਿੱਚ ਚੋਰੀ ਹੋ ਹੀ ਜਾਂਦੀ ਹੈ। ਅੱਜ ਵੀ ਕੁਰਾਲੀ ਦੇ ਵਾਰਡ ਨੰਬਰ 12 ਦੇ ਵਿੱਚ ਚੋਰੀ ਹੋਈ ਹੈ ਅਤੇ ਸੋਨੇ ਚਾਂਦੀ ਦੇ ਗਹਿਣੇ ਵੀ ਚੁੱਕੇ ਗਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਘਰ ਦੀਆਂ ਤਸਵੀਰਾਂ ਦਿਖਾਣ। ਇਹ ਤਸਵੀਰਾਂ ਹੈ ਵਾਰਡ ਨੰਬਰ 12 ਦੇ ਘਰ ਦੀਆਂ, ਜਿੱਥੇ ਕਿ ਜਿੰਦਾ ਤੋੜ ਕੇ ਚੋਰਾਂ ਵੱਲੋਂ ਨਕਦੀ ਅਤੇ ਹੋਰ ਸਮਾਨ ਚੋਰੀ ਕੀਤਾ ਗਿਆ ਹੈ। ਰਸੋਈ ਦੇ ਵਿੱਚ ਖਾਨੇ ਪੂਰੀ ਤਰ੍ਹਾਂ ਖੋਲੇ ਹੋਏ ਨੇ ਅਤੇ ਪੂਰੀ ਛਾਣਬੀਣ ਕੀਤੀ ਗਈ ਹੈ ਅਤੇ ਜੋ ਵੀ ਮਿਲਿਆ ਚੋਰਾਂ ਵੱਲੋਂ ਉਹ ਸਮਾਨ ਚੱਕਿਆ ਗਿਆ ਹੈ। ਅਤੇ ਬਕਾਇਦਾ ਕਿ ਅਲਮਾਰੀ ਦੇ ਵਿੱਚ ਵੀ ਸੋਨੇ ਦੇ ਗਹਿਣੇ ਪਏ ਸਨ ਅਤੇ ਚੋਰਾਂ ਵੱਲੋਂ ਇੱਥੋਂ ਸੋਨੇ ਦੇ ਗਹਿਣੇ ਵੀ ਚੁੱਕੇ ਗਏ ਨੇ ਅਤੇ ਇਹ ਨੁਕਸਾਨ ਚੋਰਾਂ ਵੱਲੋਂ ਇੱਕ ਪਰਿਵਾਰ ਦਾ ਕਰ ਦਿੱਤਾ ਗਿਆ ਹੈ, ਜੋ ਕਿ ਸਤਸੰਗ ਸੁਣਨ ਵਾਸਤੇ ਕੁਰਾਲੀ ਦੇ ਹੀ ਕਿਸੇ ਭਵਨ ਦੇ ਵਿੱਚ ਗਏ ਸੀ। ਸਾਡੇ ਨਾਲ ਘਰ ਦੇ ਮਾਲਕ ਹੈ। ਸਰ, ਆਪਣੇ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਕਦੋਂ ਪਤਾ ਲੱਗਿਆ, ਕਿੰਨਾ ਕੁ ਨੁਕਸਾਨ ਹੋਇਆ ਜੀ?
ਜਦੋਂ ਘਰ ਦੇ ਨਾ 12 ਵਜੇ, ਤਕਰੀਬਨ 12 ਵਜੇ ਤੋਂ 12:30 ਦੇ ਸਤਸੰਗ ਤੋਂ ਆਏ ਨੇ ਤੇ ਇਹਨਾਂ ਨੇ ਦੇਖਿਆ ਵੀ ਬਾਹਰ ਦਾ ਜਿੰਦਾ ਟੁੱਟਿਆ ਹੋਇਆ ਤੇ ਇੱਧਰ ਆ ਕੇ ਦੇਖਿਆ ਵੀ ਅਲਮਾਰੀ ਖੁੱਲੀ ਹੈ, ਵੀ ਸਾਰੇ ਬੁਗਲੀ ਜੀ ਬਾਹਰ ਪਈ ਹੈ। ਇਹ ਮਤਲਬ ਕਾਫੀ ਪਰੇਸ਼ਾਨ ਹੋ ਗਏ। ਇਹਨਾਂ ਨੇ ਬੱਚੇ ਨੂੰ ਫੋਨ ਮਾਰਿਆ ਕਿ ਬੇਟਾ ਜਲਦੀ ਘਰ ਆਓ। ਤੇ ਬਾਕੀ ਤਾਂ ਗੱਲਬਾਤ ਸਾਰੇ ਘਰਦਿਆਂ ਨੂੰ ਪਤਾ ਅੱਗੇ ਘਰਦੇ ਨੇ ਵੀ ਕਿਸ ਤਰ੍ਹਾਂ ਇਹ ਮੇਰੇ ਘਰ ਦੇ ਬਬਲੀ ਜੀ ਖੜੇ ਨੇ, ਇਹਨਾਂ ਦੇ ਨਾਲ ਸਾਂਝੀ ਕਰੋ ਗੱਲ।
ਆਂਟੀ, ਕੀ ਕੀ ਸਮਾਨ ਚੋਰੀ ਹੋਇਆ ਜੀ ਘਰ ਦੇ ਵਿੱਚੋਂ ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਜੀ?
ਮੈਂ ਤਾਂ ਸਤਸੰਗ ਗਈ ਹੋਈ ਸੀ। ਜਦੋਂ ਮੈਂ ਆਈ, ਮੈਂ ਬਾਹਰੋਂ ਲੋਕ ਖੋਲ੍ਹਿਆ, ਮੇਰਾ ਧਿਆਨ ਗਿਆ, ਮੈਂ ਕਿਹਾ ਬੇਟੇ ਨੂੰ ਮੈਂ ਇੰਨਾ ਕਹਿ ਕੇ ਗਈ ਸੀ ਵੀ ਤੂੰ ਅੰਦਰੋਂ ਲੋਕ ਲਾ ਕੇ ਜਾਈਂ ਚੰਗੀ ਤਰ੍ਹਾਂ। ਮੈਂ ਜਦ ਦੇਖਿਆ, ਮੈਂ ਕਿਹਾ ਦਰਵਾਜ਼ਾ ਤਾਂ ਖੁੱਲ੍ਹਾ ਪਿਆ। ਮੈਂ ਥੋੜ੍ਹੀ ਜਾਲੀ ਵਾਲਾ ਦਰਵਾਜ਼ਾ ਖੋਲ੍ਹਿਆ, ਮੈਂ ਦੇਖਿਆ, ਮੈਂ ਕਿਹਾ ਵੀ ਸ਼ਰਾਰਤ ਕਰੀ ਹੋਈ ਇਹ ਤਾਂ ਚੋਰਾਂ ਦੀ। ਮੈਂ ਉਸੇ ਟਾਈਮ ਥੋੜ੍ਹੀ ਹਨੇਰਾ ਸੀ ਕਮਰੇ ਦੇ ਵਿੱਚ, ਮੈਂ ਨਿਗਾਹ ਮਾਰੀ, ਮੈਨੂੰ ਵੀ ਡਰ ਲੱਗਿਆ ਵੀ ਕਿਤੇ ਅੰਦਰ ਨਾ ਹੋਣ। ਮੈਂ ਉਸੇ ਟਾਈਮ ਬਾਹਰ ਗਈ, ਪੜੋਸੀਆਂ ਨੂੰ ਬਾਜਾਂ ਮਾਰੀਆਂ ਵੀ ਆਓ, ਸਾਡੇ ਘਰ ਚੋਰੀ ਹੋ ਗਈ, ਜਿੰਦੇ ਤੋੜੇ ਹੋਏ ਨੇ।
ਤੇ ਸਮਾਨ ਕੀ ਕੀ ਚੋਰੀ ਹੋਇਆ ਤੁਸੀਂ ਦੇਖਿਆ ਜਦੋਂ?
ਸਮਾਨ ਦੇਖਿਆ ਜੀ ਵੀ ਮਤਲਬ ਮੈਂ ਕਿਹਾ ਵੀ ਸੋਨਾ ਲੈ ਗਏ ਜੀ ਜ਼ਰੂਰ ਉਹ, ਕਿਉਂਕਿ ਮੈਨੂੰ ਪਤਾ ਸੀ ਵੀ ਘਰਦਿਆਂ ਦੀ ਬੁਗਲੀ ਵਿੱਚ ਰੱਖਦੇ ਨੇ ਆਪਣੀ ਕੀਮਤੀ ਸਮਾਨ ਇਹ। ਤੇ ਜਦ ਮੈਂ ਦੇਖੀ ਬੁਗਲੀ, ਮੈਂ ਕਿਹਾ ਲੈ ਵੀ ਉਹ ਤਾਂ ਕੰਮ ਆਪਣਾ ਕਰਕੇ ਚਲੇ ਗਏ, ਉਹਨਾਂ ਨੇ ਸੋਨਾ ਚੋਂ ਕੱਢ ਲਿਆ ਜੋ ਵੀ ਉਹਨਾਂ ਨੇ ਰੱਖਿਆ ਸੀ, ਪੈਸੇ ਵੀ।
ਕੋਈ ਨਕਦੀ ਵੀ ਚੋਰੀ ਹੋਈ ਹੈ ਜੀ?
ਨਕਦੀ ਵੀ ਵਿੱਚ ਰੱਖਦੇ ਨੇ ਜੀ ਇਹ ਬੁਗਲੀ ਦੇ ਵਿੱਚ ਨਾਲ ਹੀ।
ਯਾਨੀ ਕਿ 5000।
ਪੁਲਿਸ ਵਾਲੇ ਆਏ ਸੀਗੇ ਜੀ?
ਪੁਲਿਸ ਵਾਲੇ ਆਏ ਨੇ ਜੀ, ਬਹੁਤ ਦੇਰ ਬਾਅਦ ਆਏ ਜੀ। ਫਿਰ ਅਸੀਂ ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਕਾਲ ਕਰਦੇ ਰਹੇ ਵੀ ਤੁਸੀਂ ਆ ਕੇ ਦੇਖੋ।
ਇੱਕ ਤਾਂ ਪਹਿਲਾਂ ਹੀ ਘਰ ਦੇ ਵਿੱਚ ਚੋਰੀ ਹੁੰਦੀ ਹੈ ਤੇ ਪੁਲਿਸ ਨੂੰ ਵੀ ਤਰਲੇ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਆ ਜਾਓ ਯਾਰ, ਘੱਟੋ ਘੱਟ ਆ ਕੇ ਤਾਂ ਦੇਖ ਲਓ, ਤੇ ਨੁਕਸਾਨ ਲੋਕਾਂ ਦਾ ਹੁੰਦਾ ਹੈ। ਸਾਡੇ ਨਾਲ ਭੀਮ ਸੈਨ ਜੀ ਨੇ, ਜੋ ਕਿ ਇੱਕ ਸਮਾਜ ਸੇਵੀ ਨੇ। ਭੀਮ ਸੈਨ ਜੀ, ਕੀ ਕਹਿਣਾ ਚਾਹੁੰਦੇ ਹੋ, ਕੁਰਾਲੀ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ?
ਗੱਲ ਇਹ ਹੈ ਵੀ ਇਹ ਚੋਰੀਆਂ ਤਾਂ ਹੋ ਰਹੀਆਂ, ਦਿਨ 'ਚ ਹੋ ਰਹੀਆਂ, ਹੈਰਾਨੀ ਦੀ ਗੱਲ ਹੈਗੀ ਹੈ। ਔਰ ਇਹਨੂੰ ਠੱਲ ਪਾਉਣ ਵਾਸਤੇ ਮਹੱਲਾ ਕਮੇਟੀਆਂ ਜ਼ਰੂਰ ਬਣਾਉਣੀਆਂ ਚਾਹੀਦੀਆਂ ਹਨ ਔਰ ਪੁਲਿਸ ਨੂੰ ਵੀ ਚਾਹੀਦਾ ਹੈਗਾ ਜਿੰਨੇ ਵੀ ਇਹ ਬਾਹਰਲੇ ਲੋਕ ਆਏ ਹਨ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰੇ।
ਪੁਲਿਸ ਵੈਰੀਫਿਕੇਸ਼ਨ ਦੀ ਗੱਲ ਜ਼ਰੂਰ ਕਰੀ ਹੈ ਤਾਂ ਨਵੇਂ ਐਸਐਚਓ ਸਾਹਿਬ ਵੀ ਆਏ ਆ। ਅਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਜਿੰਨੇ ਵੀ ਲੋਕ ਕੁਰਾਲੀ ਦੇ ਵਿੱਚ ਰਹਿ ਰਹੇ ਨੇ ਅਤੇ ਪ੍ਰਵਾਸੀ ਨੇ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕੀਤੀ ਜਾਵੇ ਤਾਂ ਕਿ ਅਜਿਹੀਆਂ ਵਾਰਦਾਤਾਂ ਨਾ ਹੋਵੇ। ਸਾਡੇ ਨਾਲ ਜੇਐਲ ਮੁਖੀ ਜੀ ਆਨੰਦ ਸਾਹਿਬ ਨੇ। ਸਰ, ਤੁਸੀਂ ਵੀ ਇੱਥੇ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹੋਈ ਹੈ ਵੀ ਦਿਨ ਦੇ ਵਿੱਚ ਹੀ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੈ ਕਿ ਬਿਨਾਂ ਰੋਕ ਟੋਕ ਜਾਂ ਕਿਸੇ ਡਰ ਤੋਂ ਇਹ ਆਮ ਗਲੀਆਂ ਦੇ ਵਿੱਚ ਘੁੰਮ ਰਹੇ ਹਨ। ਰੋਜ਼ ਦੀਆਂ ਹੀ ਅਸੀਂ ਇਹ ਵੀਡੀਓਜ਼ ਅਤੇ ਇਹ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਬਾਅਦ ਇਹਨੂੰ ਠੱਲ੍ਹ ਪਾਈ ਜਾਏ ਔਰ ਆਪਣੀ ਜੋ ਵੀ ਡਿਊਟੀ ਬਣਦੀ ਹੈ ਅਤੇ ਇਹਨਾਂ ਅਪਰਾਧੀ ਜੋ ਹਨ, ਉਹਨਾਂ ਖਿਲਾਫ ਸਖਤ ਕਾਰਵਾਈ ਕਰੇ।
ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ ਅਤੇ ਨਾਲ ਅਸੀਂ ਵੀ ਕੁਰਾਲੀ ਦੀ ਸਿਟੀ ਪੁਲਿਸ ਨੂੰ ਅਪੀਲ ਕਰਦੇ ਹਾਂ ਕਿ ਕਈ ਕੁਰਾਲੀ ਦੇ ਸੀਸੀਟੀਵੀ ਕੈਮਰੇ ਵੀ ਖਰਾਬ ਪਏ ਨੇ, ਇਹਨਾਂ ਨੂੰ ਵੀ ਦਰੁਸਤ ਕਰਾਇਆ ਜਾਵੇ ਤਾਂ ਕਿ ਜੇਕਰ ਕੋਈ ਚੋਰੀ ਹੁੰਦੀ ਹੈ ਤਾਂ ਉਹਨਾਂ ਕੈਮਰਿਆਂ ਰਾਹੀਂ ਚੋਰਾਂ ਨੂੰ ਫੜਿਆ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।